Congress ਦੇ ਹੋਣਗੇ।
ਆਖਿਰ ਬਿੱਲੀ ਥੈਲੇ ਤੋਂ ਬਾਹਰ ਆ ਹੀ ਗਈ ਹੈ। ਬੜੀ ਦੇਰ ਤੋਂ ਇਹ ਲੱਗ ਹੀ ਰਿਹਾ ਸੀ ਕਿ ਇਹ ਚੋਰ ਚੋਰ ਮਸੇਰੇ ਭਾਈ ਨੇ। ਕਿਸ ਮੂੰਹ ਨਾਲ ਇਹ ਇੱਕ ਦੂਜੇ ਨਾਲ ਗਠਬੰਧਨ ਕਰਨਗੇ? ਕਿਆ ਇਹ ਹਿੰਦੁਸਤਾਨ ਦੇ ਵੋਟਰਾਂ ਨੂੰ, Punjab ਦੇ ਵੋਟਰਾਂ ਨੂੰ, ਚੰਡੀਗੜ੍ਹ ਦੇ ਵੋਟਰਾਂ ਨੂੰ, ਉਹਨਾਂ ਦੇ ਮਨ ਨੂੰ ਸਮਝਦੇ ਨਹੀਂ ਹੈ? ਕਿਆ ਇਹ ਤਮਾਸ਼ਾ ਉਹ ਸਾਰਾ ਦੇਖ ਨਹੀਂ ਰਹੇ? ਇਹ ਉਹੀ ਕੇਜਰੀਵਾਲ ਹੈ ਜਿਹਨੇ ਜਦੋਂ ਇਹ ਪਾਰਟੀ ਬਣਾਈ ਸੀ ਤੇ Congress ਦੇ ਵੱਡੇ ਵੱਡੇ ਨੇਤਾਵਾਂ ਦੀ ਲਿਸਟ ਲਾ ਕੇ ਬੈਠਾ ਸੀ ਕਿ ਸੋਨੀਆ ਗਾਂਧੀ ਤੋਂ ਲੈ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਚਿਦੰਬਰਮ, ਐਡੀ ਵੱਡੀ ਲਿਸਟ। ਔਰ Punjab ਦੇ ਅੰਦਰ ਵੀ ਜਦ ਦੀ ਇਹ ਸਰਕਾਰ ਆਈ ਹੈ, ਪੁਰਾਣੀ ਜਿਹੜੀ ਸਰਕਾਰ ਰਹੀ ਹੈ ਉਹਦੇ ਮੰਤਰੀਆਂ ਦੇ ਉੱਤੇ ਭ੍ਰਸ਼ਟਾਚਾਰ ਦੇ ਅਨੇਕ ਇਲਜ਼ਾਮ ਲਗਾਉਂਦੇ ਨੇ ਔਰ ਖੁਦ ਵੀ ਭ੍ਰਸ਼ਟਾਚਾਰ 'ਚ ਲਿਪਤ ਨੇ। ਸ਼ਰਾਬ ਘੁਟਾਲੇ 'ਚ ਜਿਸ ਪ੍ਰਕਾਰ ਇਹ ਸਰਕਾਰ ਦਾ ਚਿਹਰਾ, ਭ੍ਰਸ਼ਟਾਚਾਰੀ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਹੈ, ਤੇ ਇਹਨਾਂ ਤੋਂ ਹੋਰ ਕੋਈ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਲੇਕਿਨ ਜਿਹੜਾ ਇੰਡੀ ਗਠਬੰਧਨ ਹੈ, ਇਹ ਕਦੀ ਵੀ ਸਫਲ ਨਹੀਂ ਹੋ ਸਕਦਾ। ਅੱਜ ਕੇਜਰੀਵਾਲ ਦੇ ਜਿਹੜੀ ਹਾਂਡੀ ਹੈ, ਉਹ ਜਿੰਨੀ ਦੇਰ ਪੱਕਣੀ ਸੀ ਪੱਕ ਚੁੱਕੀ ਹੈ, ਹੁਣ ਟੁੱਟ ਚੁੱਕੀ ਹੈ। ਸਮਾਜ ਨੂੰ Aam Aadmi Party ਦਾ ਅਸਲੀ ਚਿਹਰਾ ਜਿਹੜਾ ਉਹ ਪਤਾ ਲੱਗ ਚੁੱਕਿਆ। ਔਰ ਇਹ ਜਿਹੜਾ ਪ੍ਰੈਕਟੀਕਲ ਇਹ ਚੰਡੀਗੜ੍ਹ 'ਚ ਕਰਨ ਜਾ ਰਹੇ ਨੇ, ਇੱਕ ਪਾਸੇ ਤੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ। Punjab ਦਾ ਨੇਤਰਤਵ ਇਹ ਦੱਸੇ Congress ਦਾ ਕਿ ਵਿਧਾਨ ਸਭਾ 'ਚ ਕੀ ਪੋਜੀਸ਼ਨ ਹੋਏਗੀ ਇਹਨਾਂ ਦੀ। ਵਿਧਾਨ ਸਭਾ ਦੇ ਸਦਨ ਦੇ ਅੰਦਰ ਕਿਆ ਇਹ ਜਿੱਥੇ Aam Aadmi Party ਦੇ ਸੱਤਾ ਪਕਸ਼ ਦੇ ਲੋਕ ਬੈਠੇ ਨੇ ਉੱਥੇ ਜਾ ਕੇ ਬੈਠਣਗੇ? ਇਹ ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਪ੍ਰਯਾਸ ਕੀਤਾ ਜਾ ਰਿਹਾ ਔਰ ਮੈਨੂੰ ਲੱਗਦਾ ਕਿ ਲੋਕੀ 2024 'ਚ ਇਹਨਾਂ ਸਭ ਨੂੰ ਇਹਦੀ ਸਜ਼ਾ ਦੇਣਗੇ। ਔਰ ਨਰਿੰਦਰ ਭਾਈ ਮੋਦੀ ਜਿਹੜੇ ਵਿਕਾਸ ਪੁਰਸ਼ ਨੇ, ਜਿਹੜੇ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਗੌਰਵਸ਼ਾਲੀ ਬਣਾਉਣ 'ਚ ਜਿਨ੍ਹਾਂ ਨੇ ਮਹੱਤਵਪੂਰਨ ਭੂਮਿਕਾ ਅਦਾ ਕੀਤੀ ਹੈ, ਇੱਕ ਪਾਸੇ ਸੰਸਕ੍ਰਿਤੀ ਨੂੰ ਉਹਦਾ ਉત્ਥਾਨ ਦੇ ਅੰਦਰ ਯੋਗਦਾਨ ਪਾ ਰਹੇ ਨੇ, ਦੂਜੇ ਪਾਸੇ ਵਿਕਾਸ ਦੇ ਪ੍ਰਤੀ ਦੇਸ਼ ਨੂੰ ਅੱਗੇ ਵਧਾ ਰਹੇ ਨੇ ਔਰ ਤੀਜੇ ਪਾਸੇ ਦੇਸ਼ ਦੀ ਸ਼ਕਤੀ ਨੂੰ ਵਧਾ ਕੇ ਪੂਰੀ ਦੁਨੀਆ 'ਚ ਹਿੰਦੁਸਤਾਨ ਦਾ ਲੋਹਾ ਮਨਾ ਰਹੇ ਨੇ। ਲੋਕੀ ਨਰਿੰਦਰ ਭਾਈ ਮੋਦੀ ਦੇ ਨਾਲ ਆਣਗੇ। ਇਹ ਐਨਡੀ ਗਠਬੰਧਨ, ਇਹ ਜਿੰਨੇ ਮਰਜ਼ੀ ਗਠਬੰਧਨ ਕਰ ਲੈਣ, ਲੇਕਿਨ ਲੋਕਾਂ ਦਾ ਮਨ ਬਣ ਚੁੱਕਿਆ, ਲੋਕੀ ਨਰਿੰਦਰ ਭਾਈ ਮੋਦੀ ਦੇ ਨਾਲ ਹੈ, ਬੀਜੇਪੀ ਦੇ ਨਾਲ।